ਕੈਨੇਡਾ ਇੱਕ ਜਵਾਨ ਕੁੜੀ ਨੂੰ ਖਾ ਗਿਆ ਹੈ। ਕੈਨੇਡਾ ਦੇ ਵਿੱਚ ਧੀ ਪੜਨ ਗਈ, ਪਰ ਹੁਣ ਕਦੀ ਮੁੜ ਕੇ ਨਹੀਂ ਆਵੇਗੀ। ਬਾਥਰੂਮ ਦੇ ਵਿੱਚ ਉਸ ਦੀ ਲਾਸ਼ ਮਿਲੀ ਹੈ। ਪੰਜਾਬ ਦੇ ਰਾਏਕੋਟ ਦੀ ਇਸ ਲੜਕੀ ਨੂੰ ਦੇਖ ਕੇ ਹਰ ਇੱਕ ਦੇ ਅੰਝੂ ਨਿਕਲਣਗੇ। ਦੇਖ ਸਕਦੇ ਹੋ ਕਿ ਕਿੰਨੀ ਖੂਬਸੂਰਤ, ਸੋਹਣੀ ਸੁਨੱਖੀ ਇਹ ਮੁਟਿਆਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਹੈ। ਦਰਅਸਲ ਤਕਰੀਬਨ ਗਿਆਰਾਂ ਮਹੀਨੇ ਪਹਿਲਾਂ ਪੰਜਾਬ ਤੋਂ ਕੈਨੇਡਾ ਦੀ ਧਰਤੀ ਤੇ ਇਹ ਲੜਕੀ ਪੜਨ ਗਈ ਸੀ, ਪਰ ਹੁਣ ਉਸ ਦੀ ਬਾਥਰੂਮ ਦੇ ਵਿੱਚ ਲਾਸ਼ ਮਿਲੀ ਹੈ। ਕਿਹਾ ਜਾ ਰਿਹਾ ਕਿ ਉਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ। ਮਾਪਿਆਂ ਨੇ ਦਿਨ ਚੜ੍ਹਦੇ ਖੁਸ਼ੀ-ਖੁਸ਼ੀ ਕੁੜੀ ਨੂੰ ਫੋਨ ਕੀਤਾ ਕਿ ਚੱਲ ਉਸ ਦਾ ਹਾਲ ਚਾਲ ਜਾਣ ਲਈਏ, ਤੇ ਉਸ ਦਾ ਫੋਨ ਜੋ ਹੈ ਉਹਨਾਂ ਦੀ ਧੀ ਨੇ ਨਹੀਂ ਚੁੱਕਿਆ, ਬਲਕਿ ਉਸ ਦੀ ਸਹੇਲੀ ਨੇ ਚੁੱਕਿਆ ਤੇ ਉਸਨੇ ਦੱਸਿਆ ਕਿ ਹੁਣ ਜੋ ਹੈ ਉਹਨਾਂ ਦੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਹੈ, ਉਸ ਨੂੰ ਹਾਰਟ ਅਟੈਕ ਆ ਗਿਆ ਹੈ ਤੇ ਉਸ ਦੀ ਮੌਤ ਹੋ ਗਈ ਹੈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਲਾਡਾਂ ਦੇ ਨਾਲ, ਚਾਵਾਂ ਦੇ ਨਾਲ ਉਹਨਾਂ ਨੇ ਉਸ ਨੂੰ ਪੰਜਾਬ ਦੇ ਵਿੱਚ ਪੜਾਇਆ, ਆਈਲਟਸ ਕਰਾਈ। ਉਸਦਾ ਸੁਪਨਾ ਸੀ ਬਾਹਰ ਜਾਣਾ ਤੇ ਉਹਨਾਂ ਨੇ ਬਾਹਰ ਵੀ ਭੇਜਿਆ, ਪਰ ਗਿਆਰਾਂ ਮਹੀਨਾ ਮਹੀਨਿਆਂ ਦੇ ਅੰਦਰ ਜੋ ਹੈ ਅਜਿਹੀ ਖਬਰ ਮਿਲੇਗੀ, ਉਹਨਾਂ ਨੂੰ ਇਹ ਸੋਚਿਆ ਤੱਕ ਨਹੀਂ ਸੀ। ਤੇ ਹੁਣ ਜੋ ਹੈ ਪੂਰਾ ਪਰਿਵਾਰ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦੀ ਲਾਡਲੀ ਧੀ, ਜਿਸ ਦੇ ਸੁਪਨੇ ਉਹਨਾਂ ਨੇ ਲਏ ਸੀ, ਜਿਸ ਨੂੰ ਅੱਗੇ ਵਧਣ ਦੇ ਸੁਪਨੇ ਦੇ ਕੇ ਉਹਨਾਂ ਨੇ ਤੋਰਿਆ ਸੀ, ਉਹ ਗਿਆਰਾਂ ਮਹੀਨਿਆਂ ਦੇ ਵਿੱਚ ਹੀ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਆਖ ਗਈ ਹੈ। ਇਸ ਕੁੜੀ ਦੇ ਅ, ਲਈ ਹਰ ਕੋਈ ਇਸ ਸਮੇਂ ਹੰਝੂ ਬਹਾ ਰਿਹਾ ਹੈ। ਪੂਰਾ ਪਿੰਡ ਜਿਹੜਾ ਹੈ ਉਸ ਨੂੰ, ਪੂਰੇ ਪਿੰਡ ਦੇ ਵਿੱਚ ਸਨਾਟਾ ਛਾਇਆ ਹੋਇਆ ਹੈ। ਤੁਸੀਂ ਕੀ ਕਹਿਣਾ ਚਾਹੋਗੇ ਕੈਨੇਡਾ ਦੀ ਧਰਤੀ ਦੇ ਬਾਰੇ? ਤੁਸੀਂ ਕੀ ਰਾਏ ਰੱਖਦੇ ਹੋ? ਆਪਣੇ ਜਵਾਬ ਜਿਹੜੇ ਨੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।